ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਪਹੁੰਚੇ ਸੀ ਖੇਤ। ਇੱਥੇ ਅੱਜ ਬਸ ਆਪਾਂ ਆਲੂ ਲਾਉਣ ਲੱਗਦੇ ਆਂਗੇ। ਤੇ ਆਸਿਆਂ ਪਾਸਿਆਂ ਇੱਥੇ ਆਪਾਂ ਟੰਬੇ ਜੇ ਕੱਟ ਰਹੇ ਸੀਗੇ। ਇੱਥੇ ਸੂਰ ਸਾਰਾ ਆ ਜਾਂਦੇ ਆਗੇ, ਸਾਰੇ ਆਲੂ ਖਰਾਬ ਕਰ ਜਾਣਗੇ, ਇਸ ਕਰਕੇ ਇੱਥੇ ਆਪਾਂ ਤਾਰ ਲਾਵਾਂਗੇ। ਤੇ ਉਹਦੇ ਕਰਕੇ ਟੰਬੇ ਟੰਬੇ ਕੱਟੀ ਜਾਂਦੇ ਸੀਗੇ। ਉਹ ਬੰਦਾ ਆਪਣਾ ਪੱਟੀ ਜਾਂਦਾ ਸੀ ਟੋਆ। ਤੇ ਮਿੱਤਰੋ, ਟੰਬੇ ਟੰਬੇ ਸਾਰੇ ਕਿਤੇ ਗੱਟ ਤੇ ਸੀ ਆਪਾਂ ਨੇ। ਤੇ ਹੁਣ ਲੱਗੇ ਜਿੱਧਰ ਰੇਹ ਸਿੱਟਣ, ਸਾਰੇ ਜੇ ਰੇਹ ਖਿਲਾਰਨੀ ਆ ਹੁਣ। ਤੇ ਬਈ ਹੁਣ ਲੱਗੇ ਸੀਗੇ ਜਿੰਦਰਾ ਲਾਉਣ ਤੇ ਮਿੱਟੀ ਚੜਾਉਣੀ ਸੀਗੀ। ਤੇ ਇੱਧਰ ਆ ਸਾਰੀ ਮਿੱਟੀ ਲਾਤੀ ਸੀ। ਤੇ ਹੁਣ ਜਾ ਰਹੇ ਸੀਗੇ ਬਈ ਪਿੰਡ ਬਾਜ਼ਾਰ 'ਚ, ਥੋੜਾ ਜਿਹਾ ਕੰਮ ਸੀ ਬੈਂਕ 'ਚ, ਉਹ ਕਰਨ ਜਾ ਰਹੇ ਸੀ। ਨਾਲ ਸੀ ਡੋਰੇਮੋਨ। ਡੋਰੇਮੋਨ, ਹੈਲੋ। ਐ ਮੂੰਹ ਬਲੇਟੇ ਡਰੇ ਹੋਏ।
ਧੁੱਪ ਪੈਂਦੀ ਆ।
ਧੁੱਪ ਪੈਂਦੀ ਆ, ਸਕਿਨ ਟੈਨ ਹੁੰਦੀ ਹੈਗੀ।
ਨਾ ਨਾ, ਵੈਸੇ ਧੁੱਪ ਨਾਲ ਮੂੰਹ ਮੱਚਦਾ।
ਮੂੰਹ ਮੱਚਦਾ ਗਾ, ਠੀਕ ਆ।
ਲੈ ਤਾਂ ਤੂੰ ਵੀ ਰੱਖਿਆ।
ਹੈ?
ਤੂੰ ਵੀ ਲੈ ਰੱਖਿਆ।
ਮੈਂ ਤਾਂ ਉਹੀ ਬੰਦਾ ਆਦਤ ਹੀ ਹੈਗੀ। ਤੇ ਅਸੀਂ ਬੈਂਕ 'ਚ ਆਏ ਸੀਗੇ, ਥੋੜਾ ਜਿਹਾ ਕੰਮ ਸੀ, ਬੈਂਕ ਬੰਦ ਪਈ ਹੈਗੀ ਐਤਵਾਰ ਦਾ ਕਰਕੇ। ਐਤਵਾਰ ਨਹੀਂ, ਸ਼ਨੀਵਾਰ ਅੱਜ ਹਨਾ। ਸ਼ਨੀਵਾਰ ਦੀ ਪਤਾ ਨਹੀਂ ਕਾਹਦੀ ਛੁੱਟੀ ਆ ਗਈ ਅੱਜ ਯਾਰ, ਬੰਦ ਪਈ ਹੈਗੀ।
ਹੁੰਦੀ ਆ, ਹਰ ਇੱਕ ਚ ਹੁੰਦੀ ਆ।
ਹੈ? ਹੁੰਦੀ ਹੈਗੀ ਸ਼ਨੀਵਾਰ ਦੀ ਹੁੰਦੀ ਛੁੱਟੀ?
ਹੂੰ।
ਚੱਲ ਕੋਈ ਨਾ, ਚੱਲ ਫਿਰ ਘਰ ਨੂੰ ਚੱਲ ਗਏ।
ਮਾਰ ਕੇ
ਆ ਦੇਖੋ ਬਈ, ਉਹ ਮੁੰਡਾ ਪਲੇਅਰ ਆ, ਕਹਿੰਦਾ ਕਿੱਕਾਂ ਵੱਜਦੀਆਂ ਨਹੀਂ ਗੀਆਂ।
ਹੋਰ ਸੱਟ ਵੱਜੀ ਆ।
ਸੱਟ ਤੇਰੇ ਕਿੱਥੋਂ ਵੱਜੀ ਆ? ਚੱਲ ਬਈ।
ਚਲੋ ਵੀ ਹੁਣ ਮਾੜਾ ਮੋਟਾ ਸਮਾਨ ਲੈ ਕੇ ਕਰਿਆਨੇ ਦਾ ਚੱਲਦੇ ਆਂ ਘਰ ਨੂੰ। ਜਿਹੜਾ ਲੈਣਾ ਸਮਾਨ ਸਮੂਨ ਲੈਣੇ ਆਗੇ ਬਾਜ਼ਾਰ ਚੋਂ। ਤੇ ਬਈ ਇੱਥੇ ਆਏ ਸਮਾਨ ਲੈਣ, ਬਾਈ ਹੁਣੀ ਤਾਂ ਅਸਲਾ ਕੱਢੀ ਬੈਠੇ ਆ। ਫੈਰ ਨਾ ਕੱਢੀ, ਨਾ ਨਾ
ਦੇਖੀ ਦੇਖੀ, ਇਹ ਮਾਰਨਾ ਨਹੀਂ। ਉਹ ਨਕਲੀ ਦਿਖਾਉਂਦਾ।
ਫੈਰ ਨਾ ਕੱਢੀ।
ਭੜਕਾ ਦੇ ਕਿਤੇ ਸਾਨੂੰ। ਆਏ ਹਾਏ,
ਕਿੱਧਰ ਗਿਆ?
ਅਸਲਾ ਹੀ ਖੁੱਲ ਗਿਆ।
ਨਜ਼ਰ ਲੱਗ ਗਈ ਯਾਰ।
ਬਾਕੀ ਦੇ
ਇਹਦਾ ਬੰਦਿਆਂ ਨੂੰ ਡਰਾਉਂਦੇ ਆ ਬਈ। ਬੰਦਾ ਵਾਲਾ ਖਤਰਨਾਕ ਬਿਠਾਇਆ ਮੂਹਰੇ ਯਾਰ।
ਵਿੱਕੀ ਬਾਉਂਡਰ ਦਾ ਰਹਿੰਦਾ ਰਹਾ ਨਾ। ਗੋਰਾ ਬਾਉਂਡਰ ਆ ਇਹ।
ਪਹਿਲਾਂ ਕਿ ਕਾਊਂਟਰ ਨਾਲ ਰਹਿੰਦੇ ਰਹੇ, ਹੁਣ ਮਿੱਤਲ ਨਾਲ ਰਹਿਣ ਲੱਗ ਗਏ।
ਆਇਆ ਚੱਲੀ।
ਚੱਲ ਚੱਲੀਏ।
ਆ ਚੱਕ ਲਾ ਸਮਾਨ ਤਾਂ।
ਮਾਰ ਕੇ ਇੱਕ ਮੋਟਰਸਾਈਕਲ ਦੀ। ਉਹ ਧੁੱਪੇ ਕਾਹਤੋਂ ਖੜਾ ਗਿਆ ਮੂਹਰੇ?
ਬਾਜੀ
ਛਾਵੇਂ ਕਰ ਦਿੰਦਾ ਨਾ। ਸੀਟ ਗਰਮ ਹੋ ਗਈ ਹੁਣ।
ਮਾਰ ਮਾਰ ਕੇ
ਲੈ ਕਿੱਕ ਤੁਹਾਡੇ ਤੋਂ ਵੱਜਦੀ ਨੀ ਗੀ। ਖੜ ਜਾ, ਛੱਡ ਦੇ।
ਵੱਜੀ।
ਉਹ ਭੈਣ ਤੇ ਹੂੰ ਸਿੱਖ ਗਿਆ ਓਏ। ਚੱਲ ਆਹੀ ਲੈਣਾ ਇਹਨੇ ਗੱਲਾਂ। ਤੇ ਮਿੱਤਰੋ ਲੱਗੇ ਸੀ ਆਲੂ ਬੀਜਣ। ਆ ਜਿਹੜੀ ਆਪਾਂ ਆਲੂ ਵਾਲਾ planter ਲਿਆਂਦਾ ਸੀਗਾ ZIG ZAG, ਸਫਾਈ ਚੈੱਕ ਕਰੋ ਮਿੱਤਰੋ ਵੱਟਾਂ ਦੀ। ਵੀ ਆਏ ਸੀ ਗਰਾਊਂਡ 'ਚ ਕਿਹੜਾ ਹਟੇ, ਚੱਲਦੇ ਆ ਘਰ ਨੂੰ ਵਾਪਸ। ਝਾਤੀ ਕਰ ਝਾਤੀ, ਅੱਜ ਝਾਤੀ।
ਚਾ ਚਾਤੀ।
ਹਾਂ ਮੋਟਾ ਬੈਠਾ ਹੈਗਾ। ਨਹੀਂ ਨਹੀਂ ਅੱਜ ਹੈਲੋ ਨਹੀਂ, ਅੱਜ ਝਾਤੀ ਕਰਦੇ। ਹਾਂ ਤੇ ਵੀ ਹੁਣ ਚੱਲਦੇ ਆ ਘਰ ਨੂੰ।
ਚਲੋ ਕਰਦਾ
ਆ ਸ਼ਰਟ ਫੜ, ਅੱਜ ਆਹੀਂ ਚੱਲਾਂਗੇ,
ਉਹ ਚੱਕਣਾ ਜੇ।
ਚੱਕਾਂਗੇ।
ਉਹਨਾਂ ਮਾਰ ਟੱਪਰ ਇੱਕ ਗੇਮ ਡੰਨ ਦਾ ਆਹ ਮੈਂ ਕਾਪੀਰਾਈਟ ਆਈ ਗਾਣਾ ਗਾ ਦਾਂ ਗਾਣਾ ਲਾ।
ਚਲੋ ਜੀ ਮਿੱਤਰੋ, ਮਿਲਦੇ ਹਾਂ ਹੁਣ ਆਪਾਂ ਕੱਲ ਆਪਣੇ ਅਗਲੇ ਵਲੌਗ 'ਚ। ਆਪਣੇ ਨਵੇਂ ਨਵੇਂ ਵਲੌਗ ਦੇਖਣ ਨੂੰ ਚੈਨਲ ਕਰ ਲਓ ਸਬਸਕ੍ਰਾਈਬ, ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ ਕਰਨਾ ਤਾਂ ਭੁੱਲਿਓ ਹੀ ਨਾ। ਚਲੋ ਵੀ ਬਾਏ, ਟਾਟਾ, ਮਿਲਦੇ ਹਾਂ ਆਪਣੇ ਅਗਲੇ ਵਲੌਗ 'ਚ।